Royal Challengers Bengaluru ਦੀ ਟੀਮ ਇੰਡੀਅਨ ਪ੍ਰੀਮੀਅਰ ਲੀਗ ਦੇ ਫਾਈਨਲ ਵਿੱਚ ਪੰਜਾਬ ਕਿੰਗਜ਼ ਨੂੰ 6 ਦੌੜਾਂ ਨਾਲ ਹਰਾ ਕੇ ਚੈਂਪੀਅਨਸ ਬਣ ਗਈ। ਵਿਰਾਟ ਕੋਹਲੀ ਤੇ ਬੈਂਗਲੁਰੂ ਦੀ ਟੀਮ ਨੇ 18 ਸਾਲਾਂ ਬਾਅਦ ਪਹਿਲੀ ਵਾਰੀ IPL trophy ਆਪਣੇ ਨਾਮ ਕੀਤੀ। ਪੰਜਾਬ ਦੀ ਟੀਮ ਬੰਗਲੁਰੂ ਵੱਲੋਂ ਜਿੱਤ ਲਈ ਮਿਲੇ 191 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਨਿਰਧਾਰਿਤ 20 ਓਵਰਾਂ ਵਿੱਚ 7 ਵਿਕਟਾਂ ਦੇ ਨੁਕਸਾਨ ਦੇ ਨਾਲ 184 ਦੌੜਾਂ ਹੀ ਬਣਾ ਸਕੀ। ਟੀਮ ਨੂੰ ਮਿਲੀ ਜਿੱਤ ਮਗਰੋਂ ਵਿਰਾਟ ਕੋਹਲੀ ਮੈਦਾਨ ਤੇ ਕਾਫੀ ਭਾਵੁਕ ਨਜ਼ਰ ਆਏ, ਕਿਉਂਕਿ ਉਹ ਉਹਨਾਂ ਦਾ ਪਹਿਲਾ IPL ਖਿਤਾਬ ਸੀ।
Royal Challengers Bangalore IPL 2025 ਦਾ ਚੈਂਪੀਅਨ ਬਣ ਗਿਆ ਹੈ। ਆਰਸੀਬੀ ਨੇ ਫਾਈਨਲ ਮੈਚ ਵਿੱਚ ਪੰਜਾਬ ਕਿੰਗਸ ਨੂੰ 6 ਦੌੜਾਂ ਨਾਲ ਹਰਾ ਕੇ ਆਪਣੀ ਪਹਿਲੀ IPL trophy ਜਿੱਤੀ। IPL ਦੇ 18 ਸਾਲ ਦੇ ਇਤਿਹਾਸ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ ਆਰਸੀਬੀ ਨੇ IPL ਦਾ ਖਿਤਾਬ ਜਿੱਤਿਆ। ਇਹ ਆਰਸੀਬੀ ਦਾ ਚੌਥਾ ਫਾਈਨਲ ਸੀ, ਜਿਸ ਵਿੱਚ ਜਿੱਤ ਕੇ ਉਸਨੇ ਆਪਣਾ ਪਹਿਲਾ ਖਿਤਾਬ ਜਿੱਤਿਆ। ਇਸ ਤੋਂ ਪਹਿਲਾਂ ਇਸ ਨੂੰ 2009, 2011 ਤੇ 2016 ਵਿੱਚ ਫਾਈਨਲ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਫਾਈਨਲ ਮੈਚ ਵਿੱਚ ਪੰਜਾਬ ਕਿੰਗਸ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਰੌਇਲ ਚੈਲੰਜਰ ਬੰਗਲੌਰ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ 20 ਓਵਰਾਂ ਵਿੱਚ 5 ਵਿਕਟਾਂ ਦੇ ਨੁਕਸਾਨ ਤੇ 190 ਦੌੜਾਂ ਬਣਾਈਆਂ। ਜਿੱਤ ਲਈ 191 ਦੌੜਾਂ ਦੇ ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਕਿੰਗਸ 20 ਓਵਰਾਂ ਵਿੱਚ 7 ਵਿਕਟਾਂ ਗੁਆ ਕੇ ਸਿਰਫ 184 ਦੌੜਾਂ ਹੀ ਬਣਾ ਸਕੀ ਤੇ ਮੈਚ ਸਿਰਫ 6 ਦੌੜਾਂ ਨਾਲ ਹਾਰ ਗਈ। ਇਸ ਨਾਲ ਪੰਜਾਬ ਕਿੰਗਸ ਦਾ ਚੈਂਪੀਅਨ ਬਣਨ ਅਤੇ ਆਪਣਾ ਪਹਿਲਾ IPL ਖਿਤਾਬ ਜਿੱਤਣ ਦਾ ਸੁਪਨਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ। ਰੌਇਲ ਚੈਲੰਜਰ ਬੰਗਲੌਰ ਵੱਲੋਂ ਦਿੱਤੇ ਗਏ 191 ਦੌੜਾਂ ਦੇ ਟੀਚੇ ਦਾ ਪਿੱਛਾ ਕਰਨ ਲਈ ਪ੍ਰਭਸਿਮਰਨ ਸਿੰਘ ਤੇ ਪ੍ਰਿਯਾਂਸ਼ ਆਰੀਆ ਨੇ ਪੰਜਾਬ ਕਿੰਗਸ ਲਈ ਪਾਰੀ ਦੀ ਸ਼ੁਰੂਆਤ ਕੀਤੀ। ਦੋਵਾਂ ਨੇ ਪਹਿਲੀ ਵਿਕਟ ਲਈ 43 ਦੌੜਾਂ ਦੀ ਸਾਂਝੇਦਾਰੀ ਕੀਤੀ। ਪੰਜਾਬ ਪ੍ਰਿਯਾਂਸ਼ ਦੇ ਰੂਪ ਵਿੱਚ ਆਪਣਾ ਪਹਿਲਾ ਵਿਕਟ ਗੁਆ ਬੈਠਾ। ਪ੍ਰਿਯਾਂਸ਼ 19 ਗੇਂਦਾਂ ਵਿੱਚ 4 ਚੌਕੇ ਦੀ ਮਦਦ ਨਾਲ 24 ਦੌੜਾਂ ਬਣਾ ਕੇ ਜੋਸ਼ ਹੇਜ਼ਲਵੁੱਡ ਦੀ ਗੇਂਦ ਤੇ ਬਾਊਂਡਰੀ ਲਾਈਨ ਤੇ ਫਿਲ ਸਾਲਟ ਵੱਲੋਂ ਕੈਚ ਆਊਟ ਹੋ ਗਏ, ਜਿਸ ਤੋਂ ਕੁਝ ਦੇਰ ਬਾਅਦ ਪ੍ਰਭਸਿਮਰਨ ਵੀ ਆਊਟ ਹੋ ਗਏ। ਪ੍ਰਭਸਿਮਰਨ ਸਿੰਘ 26 ਦੌੜਾਂ ਦੇ ਨਿੱਜੀ ਸਕੋਰ ਤੇ ਕਰੁਣਾਲ ਪਾਂਡਿਆ ਦੀ ਬਾਲ ਤੇ ਕੈਚ ਆਊਟ ਹੋਏ। ਪੰਜਾਬ ਨੂੰ ਵੱਡਾ ਝਟਕਾ ਉਦੋਂ ਲੱਗਾ ਜਦੋਂ ਪੰਜਾਬ ਕਿੰਗਸ ਦੇ ਕਪਤਾਨ ਸ਼੍ਰੇਯਸ ਅਈਅਰ ਇੱਕ ਦੌੜ ਦੇ ਨਿੱਜੀ ਸਕੋਰ ਤੇ ਵਿਕਟ ਦੇ ਪਿੱਛੇ ਜਿਤੇਸ਼ ਸ਼ਰਮਾ ਦੇ ਹੱਥੋਂ ਰੋਮਾਰੀਓ ਸੈਫਰ ਦੁਆਰਾ ਕੈਚ ਆਊਟ ਹੋ ਗਏ। ਇਸ ਤੋਂ ਬਾਅਦ ਜੋਸ਼ ਇੰਗਲਿਸ਼ ਵੀ ਪਵੇਲੀਅਨ ਪਰਤ ਗਏ। ਪੰਜਾਬ ਨੂੰ ਚੌਥਾ ਝਟਕਾ ਜੋਸ਼ ਇੰਗਲਿਸ਼ ਦੇ ਰੂਪ ਵਿੱਚ ਲੱਗਾ। ਜੋਸ਼ ਇੰਗਲਿਸ਼ ਨੇ 23 ਗੇਂਦਾਂ ਵਿੱਚ ਇੱਕ ਚੌਕੇ ਤੇ 4 ਛੱਕਿਆਂ ਦੀ ਮਦਦ ਨਾਲ 39 ਦੌੜਾਂ ਦੀ ਪਾਰੀ ਖੇਡੀ। ਇਸ ਤੋਂ ਪਹਿਲਾਂ ਆਰਸੀਬੀ ਦੇ ਫਿਲ ਸਾਲਟ ਜਲਦੀ ਆਊਟ ਹੋ ਗਏ। ਵਿਰਾਟ ਕੋਹਲੀ ਨੇ 35 ਗੇਂਦਾਂ ਵਿੱਚ 3 ਚੌਕੇ ਦੀ ਮਦਦ ਨਾਲ 43 ਦੌੜਾਂ ਦੀ ਪਾਰੀ ਖੇਡੀ। ਆਰਸੀਬੀ ਲਈ ਜਿਤੇਸ਼ ਸ਼ਰਮਾ ਨੇ 10 ਗੇਂਦਾਂ ਵਿੱਚ 2 ਚੌਕੇ ਤੇ 2 ਛੱਕਿਆਂ ਦੀ ਮਦਦ ਨਾਲ 24 ਦੌੜਾਂ ਬਣਾਈਆਂ। ਪੰਜਾਬ ਕਿੰਗਸ ਦੀ ਲੜਾਈ ਵਿੱਚ ਸ਼ਸ਼ਾਂਕ ਸਿੰਘ ਵੱਲੋਂ ਵੱਡਾ ਯੋਗਦਾਨ ਪਾਇਆ ਗਿਆ। ਸ਼ਸ਼ਾਂਕ ਨੇ 30 ਗੇਂਦਾਂ ਵਿੱਚ 3 ਚੌਕੇ ਤੇ 6 ਛੱਕਿਆਂ ਦੀ ਮਦਦ ਨਾਲ 60 ਦੌੜਾਂ ਦੀ ਅਜੇਤੂ ਪਾਰੀ ਖੇਡੀ, ਜੋ ਇਸ ਮੈਚ ਦਾ ਸਭ ਤੋਂ ਵੱਧ ਸਕੋਰ ਰਿਹਾ। ਪਰ ਸ਼ਸ਼ਾਂਕ ਸਿੰਘ ਦੀ ਤੇਜ਼ ਤਰਾਰ ਪਾਰੀ ਪੰਜਾਬ ਨੂੰ ਹਾਰ ਤੋਂ ਨਹੀਂ ਬਚਾ ਸਕੀ ਤੇ ਪੰਜਾਬ ਆਪਣੇ ਟੀਚੇ ਤੋਂ 6 ਦੌੜਾਂ ਪਿੱਛੇ ਰਹਿ ਗਿਆ, ਜਿਸ ਤੋਂ ਬਾਅਦ ਟਰਾਫੀ ਆਰਸੀਬੀ ਦੇ ਨਾਮ ਹੋ ਗਈ। ਪੰਜਾਬ ਅਤੇ ਆਰਸੀਬੀ ਦੋਵੇਂ ਟੀਮਾਂ ਹਾਲੇ ਤੱਕ ਕੋਈ ਟਰਾਫੀ ਨਹੀਂ ਜਿੱਤ ਸਕੀਆਂ। ਇਸ ਤਰ੍ਹਾਂ ਜੇਕਰ ਇਹਨਾਂ ਟੀਮਾਂ ਵਿੱਚੋਂ ਕੋਈ ਵੀ ਜਿੱਤਦਾ ਤਾਂ ਉਹ ਟੀਮ ਦੀ ਇਹ ਪਹਿਲੀ ਟਰਾਫੀ ਹੁੰਦੀ, ਜੋ ਕਿ ਇਸ ਵਾਰ ਆਰਸੀਬੀ ਦੇ ਨਾਮ ਹੋਈ ਹੈ।